ਚੋਣਾਂ ਲਈ ਕਮਰ ਕੱਸੇ ਬੰਨ੍ਹਿਆ, ਬਲਕਿ ਕਮਰ ਕੱਸੇ ਖੋਲ੍ਹੇ ਨਹੀਂ ਕਦੇ ਅਕਾਲੀ ਦਲ ਨੇ। ਅੱਜ ਪੰਜਾਬ ਨੂੰ ਜਿਹੜੀ ਮਾਰ ਪਈ ਆ, ਇਸ ਕਰਕੇ ਪਈ ਆ ਵੀ ਆਪਣਿਆਂ ਨੂੰ ਬੇਗਾਨੇ ਸਮਝ ਬੈਠੇ, ਬੇਗਾਨਿਆਂ ਨੂੰ ਆਪਣੇ ਸਮਝ ਬੈਠੇ। ਕਾਂਗਰਸ ਦੇ ਜਿਹੜੇ ਕੋਈ ਲੀਡਰ ਸੀ, ਜਿਨ੍ਹਾਂ 'ਤੇ ਭਾਵੇਂ ਕੋਈ ਕੇਸ ਚੱਲਣ ਦਾ ਡਰ ਸੀ ਜਾਂ ਗਲਤ ਕੰਮ ਕਰਿਆਂ ਦਾ ਡਰ ਸੀ, ਉਹ ਤਾਂ ਆਪ ਖਿੱਚ ਕੇ ਲਿਜਾ ਰਹੀ ਆ। ਜਿਹੜੇ ਕਾਂਗਰਸ ਦੇ ਵਰਕਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਰਹੇ ਨੇ, ਕਿਉਂਕਿ ਕਾਂਗਰਸ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਇੱਥੇ ਆਪ ਪਾਰਟੀ ਵਾਲੇ ਗਾਲਾਂ ਕੱਢੀ ਜਾ ਰਹੇ ਨੇ, ਗਾਲੀ ਗਲੋਚ ਦੇ ਰਹੇ ਨੇ ਅਤੇ ਉੱਤੇ ਉਹ ਜੱਫੀਆਂ ਪਾਈ ਜਾ ਰਹੇ ਨੇ ਰਾਹੁਲ ਹੋਣੀ ਕੇਜਰੀਵਾਲ ਨਾਲ। ਸੋ ਉਹਨਾਂ ਨੂੰ ਇੱਕ ਨਮੋਸ਼ੀ ਝੱਲਣੀ ਪੈ ਰਹੀ ਹੈ, ਸ਼ਰਮਿੰਦਗੀ ਝੱਲਣੀ ਪੈ ਰਹੀ ਆ।
ਉਹਨਾਂ ਵੱਲੋਂ ਆਪਣੇ ਮੰਤਰੀਆਂ ਨੂੰ ਵੀ ਟਿਕਟਾਂ ਦੇ ਦਿੱਤੀਆਂ ਗਈਆਂ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਅਸੀਂ ਗਰੀਬਾਂ ਦੀ ਪਾਰਟੀ ਹਾਂ, ਆਮ ਲੋਕਾਂ ਦੀ ਪਾਰਟੀ ਹੈ, ਫਿਰ ਜਿਹੜੇ ਲੋਕ ਦਰੀਆਂ ਝਾੜਦੇ ਰਹਿ ਗਏ ਆ, ਮਿਹਨਤ ਕਰਦੇ ਰਹਿ ਗਏ ਆ ਪਾਰਟੀਆਂ ਵਾਸਤੇ, ਉਹਨਾਂ ਨੂੰ ਕਿਉਂ ਨਹੀਂ ਲੱਗਦਾ ਤੁਹਾਨੂੰ ਫਿਰ?
ਲੋਕ ਸਭਾ ਚੋਣਾਂ ਲਈ ਮੰਤਰੀਆਂ ਨੂੰ ਉਮੀਦਵਾਰ ਬਣਾ ਕੇ, ਕਲਾਕਾਰਾਂ ਨੂੰ ਉਮੀਦਵਾਰ ਬਣਾ ਕੇ ਆਪ ਪਾਰਟੀ ਨੇ ਆਪਣਾ ਜਨਾਜ਼ਾ ਆਪ ਹੀ ਕੱਢ ਲਿਆ। ਆਪ ਪਾਰਟੀ ਨੇ ਆਪਣੀ ਅਸਲੀ ਚਿਹਰਾ ਆਪੇ ਨੰਗਾ ਕਰ ਲਿਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ punjabi lok channel ਤੇ ਮੈਂ ਹਾਂ ਅਮਨ ਸਿੰਘ ਰਾਣਾ। ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਹਾਜ਼ਰ ਨੇ। ਖਾਸ ਕਰਕੇ ਗੱਲ ਕਰੀਏ ਤਾਂ ਲੋਕ ਸਭਾ ਚੋਣਾਂ ਦੀਆਂ ਤਿਆਰੀਆਂ ਲਗਭਗ ਪੂਰੀਆਂ ਕੀਤੀਆਂ ਜਾ ਚੁੱਕੀਆਂ ਨੇ। ਪ੍ਰੋਫੈਸਰ ਸਾਹਿਬ ਹਾਜ਼ਰ ਨੇ ਨਾਲ। ਪ੍ਰੋਫੈਸਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਖਾਸ ਕਰਕੇ ਅਕਾਲੀ ਦਲ ਵੱਲੋਂ ਜਿਹੜੀ ਕਿਸ ਤਰ੍ਹਾਂ ਦੀ ਤਿਆਰੀ ਕੀਤੀ ਗਈ ਹੈ ਲੋਕ ਸਭਾ ਚੋਣਾਂ ਨੂੰ ਲੈ ਕੇ?
ਦੇਖੋ, ਲੋਕ ਸਭਾ ਚੋਣਾਂ ਦਾ ਐਲਾਨ ਤਾਂ ਭਾਵੇਂ ਫਾਰਮਲ ਤੌਰ 'ਤੇ ਅੱਜ ਹੋਇਆ, ਪਰ ਸ਼੍ਰੋਮਣੀ ਅਕਾਲੀ ਦਲ ਤਾਂ ਪਹਿਲਾਂ ਹੀ ਚੋਣਾਂ ਲਈ ਕਮਰ ਕੱਸੇ ਬੰਨ੍ਹਿਆ, ਬਲਕਿ ਕਮਰ ਕੱਸੇ ਖੋਲ੍ਹੇ ਨਹੀਂ ਕਦੇ ਅਕਾਲੀ ਦਲ ਨੇ। ਹਮੇਸ਼ਾ ਹੀ ਲੋਕਾਂ ਵਿੱਚ ਰਿਹਾ, ਹਮੇਸ਼ਾ ਹੀ ਲੋਕਾਂ ਦੇ ਮਸਲਿਆਂ ਨੂੰ ਹੱਲ ਕਰਾਉਣ ਵਿੱਚ ਜਨਤਕ ਰਾਏਬੰਦੀ ਦੀ ਹਮੇਸ਼ਾ ਤਿਆਰੀ 'ਚ ਰਿਹਾ। ਔਰ ਮੈਂ ਕਹਿ ਸਕਦਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਪੰਜਾਬ ਬਚਾਓ ਯਾਤਰਾ, ਉਹਨੇ ਵੀ ਪੰਜਾਬੀਆਂ ਨੂੰ ਜਿਹੜਾ ਹਲੂਣਾ ਦਿੱਤਾ, ਪੰਜਾਬੀਆਂ ਦੇ ਵਿੱਚ ਪੰਜਾਬੀਅਤ ਦੀ ਜਿਹੜੀ ਭਾਵਨਾ ਪੈਦਾ ਕੀਤੀ ਆ, ਜਾਗਰਤੀ ਪੈਦਾ ਕੀਤੀ ਆ, ਉਹਦੇ ਨਾਲ ਵੀ ਜਿਹੜੇ ਲੋਕਾਂ ਨੂੰ ਅਹਿਸਾਸ ਹੋਇਆ ਕਿ ਸਾਡੇ ਆਪਣੇ ਕੌਣ ਨੇ, ਬੇਗਾਨੇ ਕੌਣ ਨੇ। ਅੱਜ ਪੰਜਾਬ ਨੂੰ ਜਿਹੜੀ ਮਾਰ ਪਈ ਆ, ਇਸ ਕਰਕੇ ਪਈ ਆ ਵੀ ਆਪਣਿਆਂ ਨੂੰ ਬੇਗਾਨੇ ਸਮਝ ਬੈਠੇ, ਬੇਗਾਨਿਆਂ ਨੂੰ ਆਪਣੇ ਸਮਝ ਬੈਠੇ। ਅੱਜ ਪਵਾ ਜਿਹੜਾ ਪੰਜਾਬ ਆ, ਆਰਥਿਕ ਤੌਰ 'ਤੇ ਕੰਗਾਲ ਹੋ ਗਿਆ, ਰਾਜਸੀ ਤੌਰ 'ਤੇ, ਸਮਾਜਿਕ ਤੌਰ 'ਤੇ ਨਿਘਾਰ ਆ ਗਿਆ। ਸੋ ਅੱਜ ਪੰਜਾਬ ਨੂੰ ਬਚਾਉਣ ਲਈ ਜ਼ਰੂਰੀ ਆ ਕਿ ਸੱਚੇ ਸੁੱਚੇ ਸਹੀ ਪੰਜਾਬ ਦੀ ਭਲਾ ਚਾਹੁਣ ਵਾਲੇ ਜਿਹੜੇ ਲੋਕ ਨੇ, ਉਹ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਖੇਤਰੀ ਪਾਰਟੀ ਦੇ ਤੌਰ 'ਤੇ ਸਮਝ ਕੇ ਉਹਦੇ ਨਾਲ ਆ ਰਹੇ। ਤੁਸੀਂ ਦੇਖਿਆ ਹੋਣਾ ਕੱਲ੍ਹ ਚਮਕੌਰ ਸਾਹਿਬ ਦੇ ਵਿੱਚ ਸਾਡੀਆਂ ਮੀਟਿੰਗਾਂ ਹੋਈਆਂ, ਪਰਸੋਂ ਹੋਈਆਂ, ਮਤਲਬ ਇੱਕ ਰੈਲੀਆਂ ਦਾ ਰੂਪ ਧਾਰਨ ਕਰ ਗਈਆਂ। ਉਹ ਤੋਂ ਪਹਿਲਾਂ ਨਵਾਂ ਸ਼ਹਿਰ, ਬੰਗਾ, ਬਲਾਚੌਰ, ਗੜ੍ਹਸ਼ੰਕਰ ਦੇ ਵਿੱਚ ਅਤੇ ਇਸੇ ਤਰ੍ਹਾਂ ਪਹਿਲਾਂ ਖਰੜ, ਮੋਹਾਲੀ ਦੇ ਵਿੱਚ। ਸੋ ਇੱਕ ਇਸ ਤਰ੍ਹਾਂ ਦਾ ਵਾਤਾਵਰਨ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਬਣ ਰਿਹਾ, ਉਹ ਤਾਂ ਇਸ ਗੱਲੋਂ ਵੀ ਆ ਕਿ ਅਨੰਦਪੁਰ ਸਾਹਿਬ ਹਲਕੇ ਤੋਂ ਚੋਣ ਲੜ ਕੇ ਜਦੋਂ ਮੈਂ ਲੋਕ ਸਭਾ ਵਿੱਚ ਗਿਆ ਅਤੇ ਉੱਥੇ ਜਿਹੜੇ ਖਾਸ ਤੌਰ 'ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਜਿਹੜਾ ਸਤਿਕਾਰ ਭੇਟ ਹੋਇਆ, ਉਹ ਇੱਕ ਇਤਿਹਾਸ ਬਣਿਆ, ਇੱਕ ਕੌਮੀ ਫਰਜ਼ ਨਿਭਾਇਆ ਗਿਆ। ਗੁਰੂ ਨੇ ਕਿਰਪਾ ਕੀਤੀ ਵੀ ਆਜ਼ਾਦ ਭਾਰਤ ਦੇ ਵਿੱਚ ਪਹਿਲੀ ਵਾਰੀ ਭਾਰਤ ਦੀ ਲੋਕ ਸਭਾ ਵਿੱਚ ਸਤਾਈ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਗਈ ਹੋਵੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਮਹਾਨ ਸ਼ਹਾਦਤਾਂ ਜਿਹੜੀਆਂ ਪਰਿਵਾਰ ਦੀਆਂ ਉਹਨਾਂ ਨੂੰ। ਸੋ ਇਸੇ ਤਰ੍ਹਾਂ ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਲਈ ਟ੍ਰੇਨ ਚਲਾਉਣ ਵਾਲੀ ਗੱਲ, ਜਾਂ ਇਹ ਕਹਿ ਲਓ ਕਿ ਹਜ਼ੂਰ ਸਾਹਿਬ ਨੂੰ ਜਾਂ ਪਟਨਾ ਸਾਹਿਬ ਨੂੰ ਜਹਾਜ਼ ਚਲਾਉਣ ਵਾਲੀ ਗੱਲ, ਇਹ ਇੱਕ ਇਤਿਹਾਸਕ, ਜਾਂ ਸ਼ਹੀਦ ਊਧਮ ਸਿੰਘ ਦਾ ਬੁੱਤ ਜਲ੍ਹਿਆਂ ਵਾਲੇ ਬਾਗ 'ਤੇ ਗੇਟ 'ਤੇ ਲਾਉਣ ਵਾਲੀ ਗੱਲ, ਇੱਕ ਇਤਿਹਾਸਕ ਅਤੇ ਕੌਮੀ ਫਰਜ਼ ਜਿਹੜੇ ਹੋਏ ਨੇ, ਉਹ ਵੀ ਅੱਜ ਲੋਕਾਂ ਨੂੰ ਯਾਦ ਆ ਰਹੇ ਨੇ। ਔਰ ਅੱਜ ਮਹਿਸੂਸ ਹੋ ਰਿਹਾ ਵੀ ਇੱਕ ਹਲਕੇ ਦੇ ਵਿੱਚ ਤਿੰਨ ਤਿੰਨ ਦਰਜਨਾਂ ਤੋਂ ਵੀ ਵੱਧ ਅੰਡਰ ਰੇਲਵੇ ਬ੍ਰਿਜ ਬਣ ਜਾਣੇ, ਅਤੇ ਮੇਰਾ ਖਿਆਲ ਆ ਵੀ ਮੋਰਿੰਡੇ ਦੇ ਵਿੱਚ, ਖਰੜ ਦੇ ਵਿੱਚ, ਮੋਹਾਲੀ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ ਫਾਸਟ ਟ੍ਰੇਨਾਂ ਦੇ ਠਹਿਰਾਓ ਹੋ ਜਾਣੇ, ਇਹ ਇੱਕ ਬਹੁਤ ਲਾਮਿਸਾਲ ਗੱਲਾਂ ਨੇ। ਸੋ ਇਸੇ ਕਰਕੇ ਲੋਕ ਅੱਜ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਮਤਲਬ ਧੜੇਬੰਦੀ ਤੋਂ ਉੱਪਰ ਉੱਠ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ੍ਹ ਰਹੇ ਨੇ ਔਰ ਕਾਂਗਰਸ ਨੂੰ ਖਾਸ ਤੌਰ 'ਤੇ ਤਿਲਾਂਜਲੀ ਦੇ ਕੇ, ਕਾਂਗਰਸ ਦੇ ਜਿਹੜੇ ਕੋਈ ਲੀਡਰ ਸੀ ਜਿਨ੍ਹਾਂ 'ਤੇ ਭਾਵੇਂ ਕੋਈ ਕੇਸ ਚੱਲਣ ਦਾ ਡਰ ਸੀ ਜਾਂ ਗਲਤ ਕੰਮ ਕਰਿਆਂ ਦਾ ਡਰ ਸੀ, ਉਹ ਤਾਂ ਆਪ ਖਿੱਚ ਕੇ ਲਿਜਾ ਰਹੀ ਆ। ਜਿਹੜੇ ਕਾਂਗਰਸ ਦੇ ਵਰਕਰ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਆ ਰਹੇ ਨੇ, ਕਿਉਂਕਿ ਕਾਂਗਰਸ ਦੇ ਜਿਹੜੇ ਵਰਕਰ ਨੇ ਉਹਨਾਂ ਨੂੰ ਮਹਿਸੂਸ ਹੋ ਰਿਹਾ ਕਿ ਇੱਥੇ ਆਪ ਪਾਰਟੀ ਵਾਲੇ ਗਾਲਾਂ ਕੱਢੀ ਜਾ ਰਹੇ ਨੇ, ਗਾਲੀ ਗਲੋਚ ਦੇ ਰਹੇ ਨੇ ਅਤੇ ਉੱਤੇ ਉਹ ਜੱਫੀਆਂ ਪਾਈ ਜਾ ਰਹੇ ਨੇ ਰਾਹੁਲ ਹੋਣੀ ਕੇਜਰੀਵਾਲ ਨਾਲ। ਸੋ ਉਹਨਾਂ ਨੂੰ ਇੱਕ ਨਮੋਸ਼ੀ ਝੱਲਣੀ ਪੈ ਰਹੀ ਹੈ, ਸ਼ਰਮਿੰਦਗੀ ਝੱਲਣੀ ਪੈ ਰਹੀ ਹੈ। ਇਸੇ ਕਰਕੇ ਕਾਂਗਰਸ ਦੇ ਵਰਕਰ ਜਿਹੜੇ ਅਕਾਲੀ ਦਲ 'ਚ ਆ ਰਹੇ ਨੇ ਅਤੇ ਲੀਡਰ ਜਿਹੜੇ ਨੇ ਉਹ ਉਹਨਾਂ ਨੂੰ ਦਬਾ ਕੇ ਆਪ ਪਾਰਟੀ ਆਪਣੇ ਨਾਲ ਜਾ ਰਹੀ ਹੈ।
ਚੰਦੂਮਾਜਰਾ ਸਾਹਿਬ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਸਰਕਾਰ ਵੱਲੋਂ ਜਿਹੜਾ ਇਹ ਲਗਭਗ ਆਪਣੇ ਜਿਹੜੇ ਅੱਠ ਉਮੀਦਵਾਰਾਂ ਦੀ ਸੂਚੀ ਦਾ ਐਲਾਨ ਕਰ ਦਿੱਤਾ ਗਿਆ, ਜਿਸ ਦੇ ਵਿੱਚ ਉਹਨਾਂ ਵੱਲੋਂ ਆਪਣੇ ਮੰਤਰੀਆਂ ਨੂੰ ਵੀ ਟਿਕਟਾਂ ਦੇ ਦਿੱਤੀਆਂ ਗਈਆਂ। ਕੀ ਲੱਗਦਾ ਕਿ ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਅਸੀਂ ਗਰੀਬਾਂ ਦੀ ਪਾਰਟੀ ਹਾਂ, ਆਮ ਲੋਕਾਂ ਦੀ ਪਾਰਟੀ ਹੈ, ਫਿਰ ਜਿਹੜੇ ਲੋਕ ਦਰੀਆਂ ਝਾੜਦੇ ਰਹਿ ਗਏ ਆ, ਮਿਹਨਤ ਕਰਦੇ ਰਹਿ ਗਏ ਆ ਪਾਰਟੀਆਂ ਵਾਸਤੇ, ਉਹਨਾਂ ਨੂੰ ਕਿਉਂ ਨਹੀਂ ਲੱਗਦਾ ਤੁਹਾਨੂੰ ਫਿਰ?
ਲੋਕ ਸਭਾ ਚੋਣਾਂ ਲਈ ਮੰਤਰੀਆਂ ਨੂੰ ਉਮੀਦਵਾਰ ਬਣਾ ਕੇ, ਕਲਾਕਾਰਾਂ ਨੂੰ ਉਮੀਦਵਾਰ ਬਣਾ ਕੇ ਆਪ ਪਾਰਟੀ ਨੇ ਆਪਣਾ ਜਨਾਜ਼ਾ ਆਪ ਹੀ ਕੱਢ ਲਿਆ। ਆਪ ਪਾਰਟੀ ਨੇ ਆਪਣੀ ਅਸਲੀ ਚਿਹਰਾ ਆਪੇ ਨੰਗਾ ਕਰ ਲਿਆ। ਆਮ ਪਾਰਟੀ, ਆਮ ਲੋਕਾਂ ਦੀ ਕਹਾਉਣ ਵਾਲੀ ਪਾਰਟੀ, ਅੱਜ ਖਾਸ ਲੋਕਾਂ ਦੀ ਪਾਰਟੀ ਬਣ ਕੇ ਰਹਿ ਗਈ। ਇੱਕ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਨਾਲ ਗੁੱਲੀ ਗੁੰਡੀਆਂ ਸਾਂਝਾਂ ਜਿਹੜੀਆਂ ਉਹ ਜੱਗ ਜ਼ਾਹਰ ਹੋ ਰਹੀਆਂ ਨੇ। ਸੋ ਇਸ ਕਰਕੇ ਅੱਜ ਇਹ ਨਮੋਸ਼ੀ ਜਿਹੜੀ ਝੱਲਣੀ ਪੈ ਰਹੀ ਆ ਆਪ ਪਾਰਟੀ ਨੂੰ, ਉਮੀਦਵਾਰ ਕੋਈ ਮਿਲ ਨਹੀਂ ਰਿਹਾ ਉਹਦੇ ਵਰਕਰਾਂ ਦੇ ਵਿੱਚੋਂ, ਉਹਨੂੰ ਕੋਈ ਲੱਭ ਨਹੀਂ ਰਿਹਾ, ਕੇਵਲ ਆਪਣੇ ਮੰਤਰੀਆਂ ਨੂੰ ਹੀ ਲੋਕ ਸਭਾ ਚੋਣਾਂ ਲਈ ਉਤਾਰਨ ਲਈ ਮਜਬੂਰ ਹੋਣਾ ਪੈ ਰਿਹਾ। ਇਹ ਨਿਸ਼ਾਨੀਆਂ ਨੇ ਕਿਸੇ ਪਰ ਪਾਰਟੀ ਦੀਆਂ ਕਮਜ਼ੋਰੀ ਦੀਆਂ।
ਚੰਦੂਮਾਜਰਾ ਸਾਹਿਬ, ਜੇ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਸਿਹਤ ਹੈ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੜੀ ਜਿਹੜੀ ਨਾਜ਼ੁਕ ਬਣੀ ਹੋਈ ਹੈ, ਉਹਨਾਂ ਦੀ ਮਾਤਾ ਦੀ ਸਿਹਤ ਦੀ ਸਿਹਤ ਵੀ ਜਿਹੜੀ ਖਰਾਬ ਹੋ ਰਹੀ ਹੈ। ਕੀ ਲੱਗਦਾ ਕਿ ਇੱਕ ਪਾਸੇ ਤਾਂ ਸੂਬਾ ਸਰਕਾਰ ਕਹਿੰਦੀ ਹੈ ਕਿ ਅਸੀਂ ਆਪਣੇ ਪੰਜਾਬ ਦੇ ਨੌਜਵਾਨਾਂ ਨਾਲ ਕਿਸੇ ਤਰ੍ਹਾਂ ਦਾ ਧੱਕਾ ਨਹੀਂ ਹੋਣ ਦੇਣਾ, ਦੂਜੇ ਪਾਸੇ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਸਾਡੇ ਨੌਜਵਾਨ ਅੱਜ ਉਸ ਹਾਲਾਤਾਂ ਦੇ ਵਿੱਚ ਪਹੁੰਚ ਚੁੱਕੇ ਕਿ ਉਹਨਾਂ ਦੀ ਸਿਹਤ ਜੇ ਆਪਾਂ ਜਾਨ ਨੂੰ ਵੀ ਖਤਰਾ ਪਹੁੰਚ ਰਿਹਾ।
ਦੇਖੋ, ਅੰਮ੍ਰਿਤਪਾਲ ਸਿੰਘ ਹੋਰਾਂ ਦੀ ਸਿਹਤ ਨੂੰ ਜੇ ਕੁਛ ਨੁਕਸਾਨ ਹੋਇਆ ਤਾਂ ਉਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਏਗੀ। ਪੰਜਾਬ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਐਨ ਐਸ ਏ ਪਹਿਲਾਂ ਤਾਂ ਖਤਮ ਕਰੇ ਅਤੇ ਪੰਜਾਬ ਉਹਨਾਂ ਨੂੰ ਤਬਦੀਲ ਕਰੇ। ਡਿਬਰੂਗੜ੍ਹ ਜੇਲ੍ਹ ਲਿਜਾਣ ਦਾ ਕੋਈ ਮਤਲਬ ਨਹੀਂ ਬਣਦਾ। ਪਹਿਲੀ ਗੱਲ ਤਾਂ ਐਨ ਐਸ ਏ ਲਾਉਣ ਦਾ ਕੋਈ ਮਤਲਬ ਨਹੀਂ ਬਣਦਾ। ਪੰਜਾਬ ਵਿੱਚ ਕੋਈ ਦੇਸ਼ ਵਿਰੋਧੀ ਲਹਿਰ ਨਹੀਂ, ਕੋਈ ਦੇਸ਼ ਵਿਰੋਧੀ ਕਾਰਵਾਈ ਨਹੀਂ, ਅਤੇ ਮੱਲੋ ਮੱਲੀ ਐਨ ਐਸ ਏ ਲਾਉਣਾ ਉਹ ਗਲਤ ਆ। ਫਿਰ ਪੰਜਾਬ ਤੋਂ ਬਾਹਰ ਲਿਜਾਣਾ ਉਹ ਗਲਤ ਆ। ਫਿਰ ਉੱਥੇ ਜੇਲ੍ਹ ਸਹੂਲਤਾਂ ਨਾ ਦਵਾ ਸਕਣਾ ਪੰਜਾਬ ਸਰਕਾਰ ਦੀ ਨਲਾਇਕੀ ਆ, ਫੇਲੀਅਰ ਆ। ਔਰ ਕਿਸੇ ਤਰ੍ਹਾਂ ਦਾ ਵੀ ਅੰਮ੍ਰਿਤਪਾਲ ਸਿੰਘ ਦੀ ਸਿਹਤ ਨੂੰ ਜਿਹੜਾ ਨੁਕਸਾਨ ਆ, ਉਹਦੇ ਲਈ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਆ। ਪਹਿਲਾਂ ਸ਼ੁਭਕਰਨ ਦੀ ਮੌਤ ਲਈ ਵੀ ਪੰਜਾਬ ਸਰਕਾਰ ਬਰਾਬਰ ਦੀ ਹਿੱਸੇਦਾਰ ਆ। ਇਹਨਾਂ ਦੀ ਮਿਲੀ ਭੁਗਤ ਤੋਂ ਬਿਨਾਂ ਇਹ ਮਤਲਬ ਹੌਸਲਾ ਨਹੀਂ ਸੀ ਪੈ ਸਕਦਾ ਹਰਿਆਣਾ ਪੁਲਿਸ ਨੂੰ। ਸ਼ੁਭਕਰਨ ਵਰਗੇ ਕਿਸਾਨਾਂ ਨੂੰ ਗੋਲੀਆਂ ਮਾਰ ਕੇ ਮਾਰ ਦਿੱਤਾ ਜਾਂਦਾ, ਟਰਾਲੀਆਂ ਤੋੜ ਦਿੱਤੀਆਂ ਜਾਂਦੀਆਂ, ਕਾਰਾਂ ਤੋੜ ਦਿੱਤੀਆਂ ਜਾਂਦੀਆਂ, ਅੱਖਾਂ ਕੱਢ ਦਿੱਤੀਆਂ ਜਾਂਦੀਆਂ, ਲਹੂ ਲੁਹਾਨ ਲੋਕ ਕਰਤੇ ਪੰਜਾਬ ਦੀ ਧਰਤੀ 'ਤੇ, ਅਤੇ ਇਹਨਾਂ ਨੂੰ ਦਿਖ ਨਹੀਂ ਰਿਹਾ। ਇਹ ਨਹੀਂ ਸਮਝ ਰਹੇ ਵੀ ਇਹ ਸ਼ੁਭਕਰਨ ਦੀ ਮੌਤ ਕਿੱਥੇ ਹੋਈ ਹੈ, ਇਹਨਾਂ ਨੂੰ ਇਹ ਥਾਂ ਨਹੀਂ ਲੱਭ ਰਿਹਾ ਅਜੇ ਤੱਕ। ਸੋ ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਆ? ਮਿਲੀ ਭੁਗਤ ਹੋਰ ਤੋਂ ਵੱਧ ਕੀ ਹੋ ਸਕਦੀ? ਜਦੋਂ ਬਾੜ ਹੀ ਖੇਤ ਨੂੰ ਖਾ ਜੇ ਤਾਂ ਖੇਤ ਕਿਵੇਂ ਬਚ ਸਕਦਾ? ਅੱਜ ਪੰਜਾਬ ਦੇ ਰਾਖੇ ਹੀ ਪੰਜਾਬ ਨੂੰ ਮਾਰਨ 'ਤੇ ਤੁਰ ਪਏ ਤਾਂ ਮੈਂ ਸਮਝਦਾ ਇਹ ਸਾਰਾ ਬਹੁਤ ਤਰਾਸਦੀ ਆ ਪੰਜਾਬ ਦੀ।
ਚੰਦੂ ਸਾਹਿਬ, ਜੇ ਅਕਾਲੀ ਦਲ ਤੇ ਭਾਜਪਾ ਮੁੜ ਕੇ ਜਿਹੜੀਆਂ ਚੋਣਾਂ ਇਹ ਇਕੱਠੇ ਹੋ ਕੇ ਲੜ ਸਕਦੇ ਕਿ ਕੀ ਲੱਗਦਾ?
ਮੈਂ ਸਮਝਦਾ ਕਿ ਇਹ ਤਾਂ ਆਉਣ ਵਾਲੇ ਸਮੇਂ ਹੀ ਦੱਸੇਗਾ, ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਵੀ ਪੰਜਾਬ ਦੀ ਤਰੱਕੀ ਲਈ, ਪੰਜਾਬ ਦੇ ਵਿਕਾਸ ਲਈ, ਪੰਜਾਬ ਵਿੱਚ ਅਮਨ ਭਾਈਚਾਰਕ ਸਾਂਝ ਲਈ ਅਸੀਂ ਕਿਸੇ ਨਾਲ ਵੀ ਹੱਥ ਮਿਲਾ ਸਕਦੇ ਹਾਂ, ਪਰ ਜਿਹੜੀ ਗੱਲ ਪੰਜਾਬ ਦੇ ਵਿਰੋਧ 'ਚ ਹੋਏਗੀ ਜਾਂ ਦੇਸ਼ ਦੀਆਂ ਘੱਟ ਗਿਣਤੀਆਂ ਦਾ ਕਿਸੇ ਤਰ੍ਹਾਂ ਵੀ ਨੁਕਸਾਨ ਹੋਏਗਾ, ਉੱਥੇ ਅਕਾਲੀ ਦਲ ਹੱਥ ਨਹੀਂ ਮਿਲਾ ਸਕਦਾ।
ਤੁਸੀਂ ਗੱਲ ਕਿਹਾ ਕਿਸੇ ਨਾਲ ਵੀ ਹੱਥ ਮਿਲਾ ਸਕਦੇ ਆ, ਮਤਲਬ ਫਿਰ ਜੇ ਕਾਂਗਰਸ ਨਾਲ ਹੱਥ ਮਿਲਾਉਣਾ ਪਵੇ ਵੀ?
ਨਹੀਂ, ਕਾਂਗਰਸ ਤਾਂ ਦੇਸ਼ ਵਿਰੋਧੀ ਜਾਂ ਪੰਜਾਬ ਵਿਰੋਧੀ, ਖਾਸ ਤੌਰ 'ਤੇ ਸਿੱਖ ਵਿਰੋਧੀ ਆ। ਮੈਂ ਕਿਹਾ ਵੀ ਜਿਹੜੇ ਜਿਹੜੇ ਇੱਕ ਜਿਹੜੇ ਚਿਹਰੇ ਨੰਗੇ ਹੋ ਚੁੱਕੇ ਆ, ਉਹਨਾਂ ਨਾਲ ਤਾਂ ਸਾਂਝ ਪਾਉਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਕਾਂਗਰਸ ਨਾਲ ਕਿਸੇ ਕੀਮਤ 'ਤੇ ਸਾਂਝ ਨਹੀਂ ਪੈ ਸਕਦੀ। ਆਪ ਪਾਰਟੀ ਹੁਣ ਜੱਗ ਜ਼ਾਹਰ ਆ, ਹੁਣ ਇੰਨਾ ਵਿਸ਼ਵਾਸਘਾਤ ਕੀਤਾ, ਔਰਤਾਂ ਨਾਲ ਵੀ ਕੀਤਾ, ਜਵਾਨਾਂ ਨਾਲ ਵੀ ਕੀਤਾ, ਕਿਸਾਨਾਂ ਨਾਲ ਵੀ ਕੀਤਾ, ਪੰਜਾਬ ਤਾਂ ਬਿਲਕੁਲ ਕੰਗਾਲ ਬਣਾ ਤਾ ਦੋ ਸਾਲਾਂ 'ਚ। ਇਸ ਤਰ੍ਹਾਂ ਦੀਆਂ ਪਾਰਟੀਆਂ ਨਾਲ ਸਾਂਝ ਨਹੀਂ ਹੋ ਸਕਦੀ।
ਫਿਰ ਤਾਂ ਕਿਸਾਨ ਕਹਿੰਦੇ ਆ ਕਿ ਸਾਡੇ ਨਾਲ ਵੀ ਬੀਜੇਪੀ ਨੇ ਵਿਸ਼ਵਾਸਘਾਤ ਕੀਤਾ।
ਦੇਖੋ, ਗੱਲ ਇਹ ਆ ਵੀ ਬੀਜੇਪੀ ਦੀ ਡਿਊਟੀ ਬਣਦੀ ਆ, ਬੀਜੇਪੀ ਨੂੰ ਵੀ ਲਾਜ਼ਮੀ ਤੌਰ 'ਤੇ ਕਿਸਾਨਾਂ ਦੀਆਂ ਮੰਗਾਂ ਮੰਨਣੀਆਂ ਚਾਹੀਦੀਆਂ, ਕਿਉਂਕਿ ਕਿਸਾਨ ਦੇਸ਼ ਦੇ ਭੁੱਖਮਰੀ ਦੂਰ ਕਰੇ ਆ। ਕਿਸਾਨ ਨੇ ਦੇਸ਼ ਦਾ ਢਿੱਡ ਭਰਨ ਲਈ ਹੀ ਆਪਣੇ ਆਪ ਨੂੰ ਕਰਜ਼ਈ ਕਰਿਆ। ਸੋ ਉਹਦੀ ਕਰਜ਼ਾ ਮਾਫ ਕਰਨ ਦੇ ਵਿੱਚ, ਉਹਨੂੰ ਚੰਗੇ ਭਾਅ ਦੇਣ ਦੇ ਵਿੱਚ, ਐਮ ਐਸ ਪੀ ਦੀ ਗਰੰਟੀ ਦੇਣ ਦੇ ਵਿੱਚ ਸਰਕਾਰ ਨੂੰ ਮੈਂ ਸਮਝਦਾ ਕੋਈ ਗੁਰੇਜ਼ ਨਹੀਂ ਕਰਨਾ ਚਾਹੀਦਾ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ, ਜਿਨ੍ਹਾਂ ਵੱਲੋਂ ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕੀਤੀ ਗਈ ਹੈ। ਕੈਮਰਾਮੈਨ ਦੀਪ ਰਾਣਾ ਦੇ ਨਾਲ ਬੁੱਧ ਸਿੰਘ ਰਾਣਾ, punjabi lok channel, ਸ਼੍ਰੀ ਕੀਰਤਪੁਰ।